ਥੋੜ੍ਹਾ ਜਿਹਾ ਇੱਕ ਇਹ ਖਿਆਲ ਆਇਆ ਸੀਗਾ ਮੈਨੇਜਮੈਂਟ ਨੂੰ ਤੇ ਕੁਝ ਸਾਥੀਆਂ ਨੂੰ ਕਿ ਸਿੱਖੀ ਧਰਮ ਜਿਹੜਾ ਹੈਗਾ, ਉਹਨਾਂ ਦਾ ਜਿਹੜਾ ਮੇਨ ਗ੍ਰੰਥ ਹੈ, ਮੇਨ ਹੋਲੀ ਬੁੱਕ ਜਿਹਨੂੰ ਕਹਿੰਦੇ ਆ, ਤੇ ਆਪਣਾ ਗ੍ਰੰਥ ਸਾਹਿਬ ਰਾਗ ਤੇ ਕਿਉਂ ਨਾ ਰਾਗ ਦਰਬਾਰ ਨਾਂ ਰੱਖਿਆ ਜਾਵੇ।
ਇੱਕ ਤਾਂ ਸੈਲੀਬ੍ਰੇਸ਼ਨ ਆਫ ਮਿਊਜ਼ਿਕ ਹੈ, celebration of Indian classical music ਔਰ ਸੈਲੀਬ੍ਰੇਸ਼ਨ ਉਹਨਾਂ ਲੋਕਾਂ ਦਾ, ਉਹਨਾਂ ਸਿੱਖਾਂ ਦਾ ਜਿਨ੍ਹਾਂ ਨੇ ਯੋਗਦਾਨ ਕੀਤਾ ਇਸ ਕਲਾਸੀਕਲ ਸੰਗੀਤ ਦੇ ਵਿੱਚ। ਯੂਥ ਦੀ ਵੀ ਸੈਲੀਬ੍ਰੇਸ਼ਨ ਹੋ ਰਹੀ ਹੈ। ਸੋ ਇਹ ਚਾਰ ਪੰਜ ਸੈਲੀਬ੍ਰੇਸ਼ਨਾਂ ਜਿਹੜੀਆਂ ਇਕੱਠੀਆਂ ਮਿਲ ਕੇ ਇਹ ਕਰ ਰਹੇ ਨੇ ਪ੍ਰੋਗਰਾਮ। ਸੋ ਜੂਨ 13 ਔਰ ਜੂਨ 14, ਟਾਈਮਿੰਗਸ ਕੀ ਹੋਣਗੇ?
ਸ਼ਾਮ ਦੇ ਗੇਟ ਖੁੱਲ੍ਹ ਜਾਣਗੇ ਫਰਾਈਡੇ ਨੂੰ 13 ਨੂੰ 6:30 ਵਜੇ।
ਠੀਕ ਹੈ ਜੀ।
ਤੇ ਸੈਟਰਡੇ 14 ਤਰੀਕ, 14 ਜੂਨ ਨੂੰ 6 ਵਜੇ। ਪਰ ਜਦ ਇੰਸਟਰੂਮੈਂਟ ਵੱਜਦੇ ਆ, ਜਿਹੜਾ ਮਿਊਜ਼ਿਕ ਹੈ, ਉਹਦੀ ਕੋਈ ਲੈਂਗੁਏਜ ਨਹੀਂ।
ਬਿਲਕੁਲ ਸਹੀ ਗੱਲ ਹੈ।
ਉਹ ਸਭ ਦੇ ਸਮਝ ਆਊਗਾ ਔਰ ਉਹ ਸਭ ਦੇ ਸਮਝ ਆਊਗਾ, ਇੱਥੋਂ ਲੈ ਕੇ ਇੱਥੇ ਜਾਂਦਾ ਸਿੱਧਾ, ਉਹ ਦਿਮਾਗ ਵੱਲ ਨਹੀਂ ਜਾਂਦਾ, ਸੋਚਣ ਦੀ ਲੋੜ ਨਹੀਂ ਪੈਂਦੀ ਇਹਦਾ ਮਤਲਬ ਕੀ ਬਣਿਆ।
ਬਿਲਕੁਲ ਸਹੀ ਗੱਲ।
ਇੱਥੋਂ ਇੱਥੇ ਸਿੱਧਾ।
ਵਾਹ ਜੀ ਵਾਹ।
ਰੂਹ ਦੀ ਖੁਰਾਕ ਹੈ ਔਰ ਇਸੇ ਕਰਕੇ ਇਹ ਡੈਡੀਕੇਟ ਅਸੀਂ ਭਾਈ ਮਰਦਾਨਾ ਜੀ ਨੂੰ ਕੀਤਾ ਹੈ।
ਕਿਆ ਬਾਤ ਹੈ ਜੀ।
ਸਿੱਖੀ ਦੇ ਕੰਟਰੀਬਿਊਸ਼ਨ ਦੀ ਗੱਲ ਹੈ।
BTV BROADCASTING ਦੇਖ ਰਹੇ ਹੋ ਤੁਸੀਂ ਔਰ ਬੀ ਸਪੈਸ਼ਲ ਪ੍ਰੋਗਰਾਮ ਦੇ ਵਿੱਚ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਬੀ ਸਪੈਸ਼ਲ ਪ੍ਰੋਗਰਾਮ ਅੱਜ ਹੋਰ ਸਪੈਸ਼ਲ ਹੋ ਗਿਆ ਕਿਉਂਕਿ ਜਿਹੜੇ ਸ਼ਖਸੀਅਤ ਸਾਡੇ ਕੋਲ ਅੱਜ ਪਹੁੰਚੇ ਨੇ, ਉਹ ਬਹੁਤ ਇੱਕ ਤਾਂ ਐਕਸਪੀਰੀਅੰਸ ਨੇ ਜੀ ਔਰ ਸਾਡੇ ਬਜ਼ੁਰਗ ਨੇ, ਸਾਡੇ ਸੀਨੀਅਰ ਨੇ, ਹਮੇਸ਼ਾ ਆਸ਼ੀਰਵਾਦ ਸਾਡੇ ਤੇ ਰਿਹਾ ਇਹਨਾਂ ਦਾ ਔਰ ਨਾਲ ਗੁਣੀ ਬਹੁਤ ਨੇ ਜੀ, ਟੈਲੈਂਟਡ ਜਿਹਨੂੰ ਕਹਿੰਦੇ ਨੇ, ਇੱਕ ਟੈਲੈਂਟ ਹੈਗਾ ਇਹਨਾਂ ਦਾ, ਜਿਹੜਾ ਇੱਕ ਨਾਂ ਵੀ ਇਹਨਾਂ ਨੇ ਰੱਖਿਆ। ਕਈ ਕਿਤਾਬਾਂ ਇਹਨਾਂ ਦੀਆਂ, ਪਹਿਲਾਂ ਮੈਂ ਦੱਸਾਂ, ਰਿਲੀਜ਼ ਹੋ ਚੁੱਕੀਆਂ ਨੇ ਔਰ ਇਹਨਾਂ ਦਾ ਜਿਹੜਾ ਨਾਮ ਹੈ ਉਹ ਤਨਹਾ ਦੇ ਨਾਂ ਤੋਂ ਬਹੁਤ ਮਸ਼ਹੂਰ ਹੈ ਜੀ। ਤਨਹਾ ਹੀ ਅੱਜ ਸਾਡੇ ਨਾਲ ਸਟੂਡੀਓ 'ਚ ਪਹਿਲਾਂ ਪਹੁੰਚੇ ਨੇ। ਪਹਿਲਾਂ ਸਵਾਗਤ ਕਰਦੇ ਹਾਂ, ਫਿਰ ਗੱਲਾਂ ਬਾਤਾਂ ਕਰਦੇ ਹਾਂ। ਜਸਬੀਰ ਚਾਹਲ ਅੰਕਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
Thank you very much. ਸਤਿ ਸ਼੍ਰੀ ਅਕਾਲ ਸ਼ਵੀ। ਸਾਥੀਓ, ਤੁਹਾਡਾ ਸਭ ਦਾ ਸ਼ੁਕਰੀਆ, ਸਤਿ ਸ਼੍ਰੀ ਅਕਾਲ। ਕੁਝ ਟਾਈਮ ਕੱਢ ਰਹੇ ਹੋ ਸਾਡੇ ਲਈ, thank you very much.
ਨਹੀਂ ਨਹੀਂ ਅੰਕਲ ਜੀ, ਜ਼ਰੂਰ।
ਔਰ ਇਹ ਸੀਟ ਥੋੜ੍ਹੀ ਜਿਹੀ ਉੱਚੀ ਹੈ ਇੱਥੇ ਔਰ ਇਹਨਾਂ ਨੇ ਮੈਨੂੰ ਬਹੁਤ ਜ਼ਰੂਰਤ ਤੋਂ ਜ਼ਿਆਦਾ ਉੱਤੇ ਚੜ੍ਹਾ ਦਿੱਤਾ।
ਨਹੀਂ ਨਹੀਂ ਨਹੀਂ।
ਸਿਰਫ ਇੱਕ ਕਿਤਾਬ ਲਿਖੀ ਹੈ ਮੈਂ, ਜ਼ਿਆਦਾ ਨਹੀਂ ਲਿਖੀ। ਤਨਹਾ ਮੈਂ ਹੈਗਾ ਤਾਂ ਹੀ ਮੈਂ ਇਕੱਲਾ ਹੀ ਆਇਆ ਇੰਟਰਵਿਊ ਲਈ ਇੱਥੇ।
ਬਿਲਕੁਲ ਤਨਹਾ ਪਹੁੰਚੇ ਹੋ ਤੁਸੀਂ।
ਇਹ ਗੱਲ ਤੁਸੀਂ ਠੀਕ ਕਹੀ ਹੈ। ਬਾਕੀ ਗੁਣੀ ਤਾਂ ਅਸੀਂ ਕੁਛ ਨਹੀਂ ਗੇ, ਪਰ ਇਹ ਜ਼ਰੂਰ ਹੈ ਕਿ ਜਿੰਨੀ ਕੁ ਅਕਲ ਰੱਬ ਨੇ ਬਖਸ਼ੀ ਆ, ਉਹਨੂੰ ਇਸਤੇਮਾਲ ਕਰਨ ਦੀ ਕੋਸ਼ਿਸ਼ ਜ਼ਰੂਰ ਮੈਂ ਕਰਾਂਗਾ।
ਅੰਕਲ ਜੀ, ਤੁਹਾਡੀ ਬਲੈਸਿੰਗਸ ਹਮੇਸ਼ਾ ਰਹਿੰਦੀਆਂ ਨੇ ਤੇ ਜਦੋਂ ਵੀ ਕੋਈ ਇਦਾਂ ਦੀ ਗੱਲਬਾਤ ਹੁੰਦੀ ਹੈ, ਕੋਈ ਗੱਲ ਪੁੱਛਣੀ ਹੁੰਦੀ ਹੈ ਤਾਂ ਅਸੀਂ ਅੰਕਲ ਨੂੰ ਪੁੱਛ ਲੈਂਦੇ ਹੁੰਦੇ ਹਾਂ। ਅੰਕਲ, ਜਿਹੜਾ ਅੱਜ ਅਸੀਂ ਗੱਲਬਾਤ ਕਰਨ ਲਈ ਇੱਥੇ ਪਹੁੰਚੇ ਹਾਂ, ਹੈ ਨਾ, ਤੇ ਉਹਦੇ ਬਾਰੇ ਵੀ ਇੱਕ ਇੰਟਰੋਡਕਸ਼ਨ ਦੇ ਦਿੰਦੇ ਹਾਂ। ਤੇ ਸਰਬ ਅਕਾਲ ਮਿਊਜ਼ਿਕ ਸੁਸਾਇਟੀ ਆਫ Calgary ਕਿਸੇ ਇੰਟਰੋਡਕਸ਼ਨ ਦੇ ਮੁਹਤਾਜ ਨਹੀਂ ਨੇ ਜੀ। ਉਹ ਪਿਛਲੇ 11-12 ਸਾਲਾਂ ਤੋਂ ਸੇਵਾਵਾਂ ਦੇ ਰਹੇ ਨੇ Calgary ਸ਼ਹਿਰ ਦੇ ਵਿੱਚ ਔਰ ਵਾਈਸ ਪ੍ਰੈਜ਼ੀਡੈਂਟ ਚਾਹਲ ਸਾਹਿਬ ਰਹੇ ਨੇ ਪਿਛਲੇ 11 ਸਾਲਾਂ ਤੋਂ। ਮੈਂ ਕਹਾਂਗਾ 10 ਸਾਲ ਤੁਸੀਂ ਪੂਰੇ ਕੀਤੇ ਨੇ ਜੀ।
10 ਜ਼ਿਆਦਾ ਅੱਛਾ ਲੱਗਦਾ।
10 ਸਾਲ ਜ਼ਿਆਦਾ ਵਧੀਆ ਲੱਗਦਾ। 10 ਸਾਲ ਜਿਹੜੇ ਨੇ ਉਹਨਾਂ ਨੇ ਪੂਰੇ ਕੀਤੇ ਨੇ ਔਰ ਬੜੇ ਐਕਟਿਵਲੀ ਕੰਮ ਕਰਦੇ ਆਏ ਨੇ। ਤੇ ਬਹੁਤ ਵੱਖ-ਵੱਖ ਤਰੀਕੇ ਦੇ ਮਿਊਜ਼ਿਕ ਨੂੰ ਲੈ ਕੇ, ਸਪੈਸ਼ਲੀ Indian Classical Music ਨੂੰ ਲੈ ਕੇ ਪ੍ਰੋਗਰਾਮਸ ਲੈ ਕੇ ਆਉਂਦੇ ਨੇ ਜੀ। ਔਰ ਕਈ ਸਾਲਾਂ ਤੋਂ Indian Classical Music Festival, ਇਹ ICMF ਦੇ ਨਾਂ ਤੋਂ ਮਸ਼ਹੂਰ ਹੈ, ਇਹ ਕਰਵਾਉਂਦੇ ਆਏ ਨੇ। ਇਸ ਵਾਰ ਥੋੜਾ ਜਿਹਾ ਡਿਫਰੈਂਟ ਤਰੀਕੇ ਦੇ ਨਾਲ ਤੁਸੀਂ ਜਿਹੜਾ ਇਵੈਂਟ ਪੇਸ਼ ਕਰਨਾ, ਚਾਹਲ ਸਾਹਿਬ, ਸਾਨੂੰ ਦੱਸੋ ਕੀ ਕੀ ਕਰਨਾ ਜੀ ਇਸ ਵਾਰ?
ਸ਼ਬੀ, ਇਸ ਤਰ੍ਹਾਂ ਹੈ ਕਿ ICMF ਤਾਂ ਸਾਡਾ ਚੱਲ ਰਿਹਾ 2016 ਤੋਂ, ਸੋ 10 ਸਾਲ ਹੋ ਚੱਲੇ, ਜਿਹਦੇ ਵਿੱਚ ਕਿ ਵਰਲਡ ਲੈਵਲ ਦੇ ਆਰਟਿਸਟ ਹੁੰਦੇ ਆ ਤੇ ਵਿੱਚ ਇੱਕ ਜਾਂ ਦੋ ਆਰਟਿਸਟ ਅਸੀਂ ਜਿਹੜੇ ਅਪਕਮਿੰਗ ਸਟਾਰ ਆ ਉਹਨਾਂ ਨੂੰ ਰੱਖਦੇ ਆ। Purely Indian Classical Music ਨੂੰ ਡੈਡੀਕੇਟ ਆ ਅਸੀਂ, ਸਰਬ ਅਕਾਲ ਸੁਸਾਇਟੀ। ਇਸ ਸਾਲ ਇੱਕ ਨਵਾਂ ਐਨੂਅਲ ਇਵੈਂਟ ਸ਼ੁਰੂ ਕੀਤਾ ਹੈ, ਕਿਉਂਕਿ ਜਿਹੜਾ ICMF ਸਾਡਾ ਮਿਡ ਸੈਪਟੈਂਬਰ ਚ ਹੁੰਦਾ ਹੈ, ਇਸ ਵਾਰ ਮਿਡ ਜੂਨ ਚ ਕਰ ਰਹੇ ਹਾਂ ਅਸੀਂ, 13 ਤੇ 14 ਜੂਨ ਨੂੰ। ਇਸ ਦਾ ਨਾਮ ਰਾਗ ਦਰਬਾਰ ਰੱਖਿਆ ਹੈ।
ਵਾਹ ਜੀ ਵਾਹ।
ਔਰ ਤੁਹਾਨੂੰ ਪਤਾ ਹੀ ਹੈ ਕਿ ਸਾਰਾ ਕਲਾਸੀਕਲ ਮਿਊਜ਼ਿਕ ਰਾਗ ਦੇ ਬੇਸ ਤੇ ਹੈ। ਔਰ ਆਪਣਾ ਗੁਰੂ ਗ੍ਰੰਥ ਸਾਹਿਬ 'ਚ ਵੀ ਸਾਰੇ ਰਾਗ ਨੇ। ਸੋ ਥੋੜਾ ਜਿਹਾ ਇੱਕ ਇਹ ਖਿਆਲ ਆਇਆ ਸੀਗਾ ਮੈਨੇਜਮੈਂਟ ਨੂੰ ਤੇ ਕੁਝ ਸਾਥੀਆਂ ਨੂੰ ਕਿ ਸਿੱਖੀ ਧਰਮ ਜਿਹੜਾ ਹੈਗਾ ਹੈ, ਉਹਨਾਂ ਦਾ ਜਿਹੜਾ ਮੇਨ ਗ੍ਰੰਥ ਹੈ, ਮੇਨ ਹੋਲੀ ਬੁੱਕ ਜਿਹਨੂੰ ਕਹਿੰਦੇ ਆ, ਤੇ ਆਪਣਾ ਗ੍ਰੰਥ ਸਾਹਿਬ ਰਾਗ ਤੇ ਕਿਉਂ ਨਾ ਰਾਗ ਦਰਬਾਰ ਨਾਂ ਰੱਖਿਆ ਜਾਵੇ, ਕਿਉਂਕਿ ਇਹ ਪਾਰਟਿਕੂਲਰ ਹਰ ਸਾਲ ਹੋਇਆ ਕਰੇਗਾ ਐਨੂਅਲ ਇਵੈਂਟ।
ਅੱਛਾ, ਵਾਹ।
ਔਰ ਇਹ ਕਿਸੇ ਧਰਮ ਨਾਲ ਰਿਲੇਟਡ ਨਹੀਂ ਹੈ, It's purely Indian Classical Music Festival program. ਲੇਕਿਨ ਇਹ ਪਹਿਲਾ ਪ੍ਰੋਗਰਾਮ ਜਿਹੜਾ ਹੈਗਾ ਹੈ, ਇਹ ਅਸੀਂ ਡੈਡੀਕੇਟ ਤਾਂ ਨਹੀਂ ਮੈਂ ਕਹਾਂਗਾ, ਇਹ ਹਾਈਲਾਈਟ ਕਰ ਰਹੇ ਹਾਂ ਅਸੀਂ।
ਸੈਲੀਬ੍ਰੇਟ ਕਰ ਰਹੇ ਹੋ ਤੁਸੀਂ।
ਸੈਲੀਬ੍ਰੇਟ ਕਰ ਰਹੇ ਹਾਂ ਕਿ ਆਪਣੇ ਸਿੱਖਾਂ ਦਾ, ਸਿੱਖੀ ਦਾ ਕੀ ਕੰਟਰੀਬਿਊਸ਼ਨ ਹੈਗਾ Indian Classical Music ਤੇ।
ਯਾਨੀ Indian Classical Music ਵਿੱਚ ਸਿੱਖਾਂ ਦਾ ਕੀ ਹੈ ਯੋਗਦਾਨ, ਹੈ ਨਾ? ਸਿੱਧੀ ਜਿਹੀ ਗੱਲ ਹੈ, ਯੋਗਦਾਨ ਕੀ ਹੈ? ਜਦੋਂ ਅਸੀਂ ਕੋਈ ਵੀ ਸ਼ਬਦ ਕੀਰਤਨ ਵੀ ਸੁਣਦੇ ਹਾਂ, ਹੈ ਨਾ, ਜਦੋਂ ਪੜ੍ਹਦੇ ਹਾਂ, ਤੇ ਜਿਹੜਾ ਬੇਸ ਹੈ, ਪ੍ਰੋਪਰ ਟ੍ਰੇਨਿੰਗ ਕੀਤੀ ਜਾਂਦੀ ਹੈ ਜੀ ਰਾਗੀਆਂ ਦੀ ਵੀ। ਤੇ ਔਰ ਇੰਡੀਅਨ ਕਲਾਸੀਕਲ ਜਿਹੜਾ ਮਿਊਜ਼ਿਕ ਹੈ, ਉਹ ਸਿੱਖਣਾ ਬਹੁਤ ਜ਼ਰੂਰੀ ਹੈ, ਤਾਂ ਹੀ ਤੁਸੀਂ ਇੱਕ ਇੱਕ ਰਾਗ, ਇੱਕ ਇੱਕ ਚੀਜ਼, ਤਬਲਾ, ਤਬਲੇ ਤੋਂ ਲੈ ਕੇ ਸਾਰੰਗੀ, ਹੋਰ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਉਹ ਸ਼ਬਦ ਕੀਰਤਨ ਦੇ ਵਿੱਚ ਵੀ ਯੂਜ਼ ਕਰਦੇ ਆ। ਸੋ ਉਦਾਂ ਦਾ ਜਿਹੜਾ ਮਾਹੌਲ ਹੈ, ਉਹ ਇਸ ਵਾਰ ਕ੍ਰੀਏਟ ਕੀਤਾ ਜਾਵੇਗਾ।
ਐਬਸੋਲੂਟਲੀ। ਔਰ ਜਿਵੇਂ ਤੁਸੀਂ ਕਿਹਾ ਨਾ, ਫਾਊਂਡੇਸ਼ਨ ਬਹੁਤ ਜ਼ਰੂਰੀ ਹੈ। ਫਾਊਂਡੇਸ਼ਨ ਅੱਛੀ ਹੋ ਤਾਂ ਬਿਲਡਿੰਗ ਨੈਚੁਰਲੀ ਬਹੁਤ ਗ੍ਰੈਂਡ, ਬਹੁਤ ਵਧੀਆ ਬਣੇਗੀ। ਸੋ ਇੰਡੀਅਨ ਕਲਾਸੀਕਲ, ਔਰ ਇਹੀ ਸਾਡਾ ਮੋਟੋ ਹੈ ਬੇਸਿਕਲੀ ਕਲਾਸੀਕਲ ਸਾਡੇ ਸੁਸਾਇਟੀ ਦਾ, ਕਿ ਅਸੀਂ ਯੂਥ ਨੂੰ, ਅਗਲੀ ਜਨਰੇਸ਼ਨ ਨੂੰ ਜੋੜੀਏ ਕਲਾਸੀਕਲ ਮਿਊਜ਼ਿਕ ਨਾਲ। ਇੱਕ ਪਾਸੇ ਇਹਨੂੰ ਪ੍ਰੀਜ਼ਰਵ ਕਰਨ ਲਈ ਅਸੀਂ ਅੱਛੇ ਅੱਛੇ ਆਰਟਿਸਟ ਬੁਲਾਉਣੇ ਆ ਕਿ ਉਹਨੂੰ ਲੋਕ ਸੁਣਨ, ਉਹਨਾਂ ਨੂੰ ਸੁਣਦੇ ਆ, ਕੁਝ ਹੁੰਦਾ ਹੈ, ਇੰਸਪੀਰੇਸ਼ਨ ਮਿਲਦਾ ਹੈ।
ਕਿੰਨੇ ਕੁ ਆਰਟਿਸਟ ਆ ਰਹੇ ਨੇ, ਚਾਹਲ ਸਾਹਿਬ?
ਇਸ ਰਾਗ ਦਰਬਾਰ ਦੇ ਵਿੱਚ ਸਾਡੇ 10 ਆਰਟਿਸਟ ਹੋਣ।
10 ਆਰਟਿਸਟ ਆ ਰਹੇ ਨੇ?
ਜੀ ਹਾਂ।
ਵਾਹ ਜੀ ਵਾਹ।
ਔਰ UK, USA ਤੇ ਆਲ ਓਵਰ ਕੈਨੇਡਾ ਤੋਂ ਨੇ।
ਅੱਛਾ, UK, USA ਔਰ ਕੈਨੇਡਾ ਤੋਂ।
ਜੀ ਹਾਂ। ਔਰ ਥੋੜੀ ਜਿਹੀ ਖਾਸ ਗੱਲ ਸ਼ਬੀ ਇਸ ਦੇ ਵਿੱਚ ਇਹ ਹੈ ਕਿ ਜ਼ਿਆਦਾਤਰ ਯੂਥ ਨੇ।
ਨੌਜਵਾਨ ਪੀੜ੍ਹੀ ਨੂੰ ਨਾਲ ਲਿਆ ਸੀ।
ਵਾਹ ਜੀ ਵਾਹ।
ਕਿਉਂਕਿ ਉਹਨਾਂ ਨੂੰ ਦੇਖ ਕੇ ਬਾਕੀ ਨੌਜਵਾਨ ਵੀ ਨਾਲ ਜੁੜਨਗੇ ਕਿ ਇਹ ਅਗਰ ਇੱਥੇ ਤੱਕ ਪਹੁੰਚ ਰਹੇ ਤੇ ਅਸੀਂ ਵੀ ਕੁਝ ਕਰ ਜਾਵਾਂਗੇ। ਔਰ ਇਹ ਨਹੀਂ ਕਿ ਉਹ ਸਾਰੇ ਪ੍ਰੋਫੈਸ਼ਨਲ ਨੇ, ਪਰ ਇਹ ਨਹੀਂ ਗਾ ਕਿ ਉਹ ਇੰਡੀਆ ਤੋਂ ਹੀ ਸਿੱਖ ਕੇ ਆਏ ਆ ਕੁਛ ਹੈ, ਇਹਨਾਂ ਮੁਲਕਾਂ 'ਚ ਰਹਿੰਦੇ ਹੋਏ ਵੀ ਉਹਨਾਂ ਇੱਕ ਮੁਕਾਮ ਹਾਸਲ ਕਰ ਲਿਆ।
ਇਹ ਬੜਾ ਤੁਸੀਂ ਡਿਫਰੈਂਟ ਐਂਗਲ ਕੀਤਾ, ਕਿਉਂਕਿ ਜ਼ਿਆਦਾਤਰ ਅਸੀਂ ਤੁਹਾਡੇ ਪ੍ਰੋਗਰਾਮ 'ਚ ਵੀ ਦੇਖਦੇ ਹਾਂ ਕਿ ਇੰਡੀਆ ਤੋਂ ਜ਼ਿਆਦਾ ਆਰਟਿਸਟ ਜਿਹੜੇ ਨੇ ਉਹ ਪਹੁੰਚਦੇ ਨੇ ਜੀ ਇੱਥੇ।
ਉਹ ਜਿਹੜੇ ਸਟਾਲਵਰਟਸ ਨੇ, ਟੌਪ ਰੈਂਕ, ਉਹ ਨੈਚੁਰਲੀ
ਪਹੁੰਚਦੇ ਨੇ। ਪਰ ਇਹ ਜਿਹੜੇ ਆਪਣੇ ਬੱਚੇ ਨੇ, ਨੈਕਸਟ ਜਿਹੜੀ ਜਨਰੇਸ਼ਨ ਹੈ, ਜਿਹੜੀ ਇੱਥੇ ਜਾਂ ਬਾਹਰਲੇ ਮੁਲਕਾਂ ਦੇ ਵਿੱਚ, ਇੰਡੀਆ ਤੋਂ ਬਾਹਰਲੇ ਦੇ ਮੁਲਕਾਂ ਦੇ ਵਿੱਚ ਜਦੋਂ ਸਿੱਖ ਕੇ, ਇੰਡੀਅਨ ਕਲਾਸੀਕਲ ਨੂੰ ਸਿੱਖ ਕੇ ਗੁਰਬਾਣੀ ਦੇ ਨਾਲ ਜੁੜਦੀ ਹੈ ਔਰ ਆਲ ਓਵਰ ਵਰਲਡ ਇਹ ਜਿਹੜੇ ਆਰਟਿਸਟ ਨੇ ਯੂਥ ਹੋ ਕੇ ਵੀ ਇਹ ਪਰਫਾਰਮ ਕਰਦੇ ਨੇ। ਸੋ ਦੇਖੋ, ਯੂਕੇ ਔਰ USA ਤੋਂ ਵੀ ਆ ਰਹੇ ਨੇ ਔਰ ਕੈਨੇਡਾ ਦੇ ਵਿੱਚ ਪਰਫਾਰਮ ਕਰ ਰਹੇ ਨੇ, ਉਹਨਾਂ ਦਾ ਵੀ ਇੱਕ ਬਹੁਤ ਤਗੜਾ ਐਕਸਪੋਜ਼ਰ ਹੈ। ਔਰ ਉਸ ਦੇ ਨਾਲ ਨਾਲ ਸਾਡੀ ਮੈਨੂੰ ਲੱਗਦਾ ਖੁਸ਼ਕਿਸਮਤੀ ਹੈ ਕਿ ਅਸੀਂ ਇੱਕ ਨਵੀਂ ਪੀੜ੍ਹੀ ਨੂੰ ਜਾਂ ਕੱਲ੍ਹ ਦੇ ਸਟਾਰਸ ਨੂੰ ਅਸੀਂ ਸਾਹਮਣੇ ਆਪਣੇ ਬਿਲਕੁਲ ਪਰਫਾਰਮ ਕਰਦੇ ਹੋਏ ਦੇਖਾਂਗੇ। ਚਾਹਲ ਸਾਹਿਬ, ਇੰਨਾ ਤੋਂ ਇੰਨਾ ਕੁਝ ਤੁਸੀਂ ਕਰ ਰਹੇ ਹੋ ਪ੍ਰਬੰਧ, ਹੈ ਨਾ, ਤੇ ਜਿਹੜੀ ਟਿਕਟ ਹੈ ਉਹ ਫਿਰ ਬੜੀ ਮਹਿੰਗੀ ਹੋਣੀ ਜੀ ਇਹਦੀ?
ਹੋਣੀ ਤਾਂ ਮਹਿੰਗੀ ਚਾਹੀਦੀ ਸੀ, ਕੋਈ ਸ਼ੱਕ ਨਹੀਂ। ਪਰ ਸਾਡੀ ਖੁਸ਼ਕਿਸਮਤੀ ਸਮਝੋ ਕਿ ਸਾਨੂੰ ਸਪਾਂਸਰ ਮਿਲ ਗਏ ਜਿਹੜੇ ਕਿ ਫੁੱਲੀ ਸਪਾਂਸਰ ਕਰ ਰਹੇ ਨੇ ਸ਼ੋਅ ਸਾਡਾ। ਤੇ ਇਸ ਕਰਕੇ ਇਸ ਵਾਰ ਅਸੀਂ ਫ੍ਰੀ ਟਿਕਟ ਰੱਖੀ ਹੈ।
ਫ੍ਰੀ ਟਿਕਟ ਹੈ।
ਔਰ ਉਹਦੇ ਦੋ ਰੀਜ਼ਨ ਨੇ। ਪਹਿਲੀ ਗੱਲ ਤਾਂ ਸਪਾਂਸਰ ਮਿਲ ਗਏ ਜਿਹੜੇ ਕਿ ਕਹਿੰਦੇ ਅਸੀਂ ਸਪਾਂਸਰ ਕਰਾਂਗੇ, ਔਰ ਦੂਸਰੀ ਗੱਲ ਇਹ ਹੈ ਕਿ ਸਾਡਾ ਮੋਟੋ ਵੀ ਇਹੀ ਰਿਹਾ ਕਿ ਕਿਸੇ ਤਰ੍ਹਾਂ ਵੀ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਅਸੀਂ ਮਿਊਜ਼ਿਕ ਵੱਲ ਖਿੱਚੀਏ।
ਕੀ ਬਾਤ ਹੈ, ਯੂਥ ਨੂੰ ਸਪੈਸ਼ਲੀ।
ਇਸ ਤੋਂ ਅੱਛਾ ਮੌਕਾ ਕੀ ਹੈ ਕਿ ਫ੍ਰੀ ਟਿਕਟ ਰੱਖੋ ਤਾਂ ਬਜ਼ੁਰਗ ਮੇਰੇ ਵਰਗੇ ਤਾਂ ਆਉਣਗੇ ਹੀ, ਯੂਥ ਵੀ ਆਏਗਾ, ਔਰ ਯੂਥ ਆਉਣਗੇ ਤਾਂ ਕੁਛ ਨਾ ਕੁਛ ਸਿੱਖਣ। ਕਿਉਂਕਿ ਇੱਕ ਚੀਜ਼ ਹੈ, ਤੁਸੀਂ ਸ਼ਬੀ ਨੋਟਿਸ ਕੀਤੀ ਹੋਣੀ ਹੈ ਕਿ ਜਦ ਅਸੀਂ ਟੀਵੀ ਤੇ ਜਾਂ ਫੋਨ ਤੇ ਉਹ ਸਭ ਵੀਡੀਓ ਵਗੈਰਾ ਦੇਖਦੇ ਆ ਨਾ, ਉਹ ਚੀਜ਼ ਸਾਨੂੰ ਇੰਪੈਕਟ ਤਾਂ ਕਰਦੀ ਹੈ, ਮਜ਼ਾ ਵੀ ਆਉਂਦਾ ਹੈ, ਅਸੀਂ ਉਹਦਾ ਆਨੰਦ ਲੈਂਦੇ ਹਾਂ। ਪਰ ਜਦ ਤੁਸੀਂ ਇਨ ਪਰਸਨ ਕਿਸੇ ਨੂੰ ਦੇਖਦੇ ਹੋ ਪਰਫਾਰਮ ਕਰਦੇ ਹੋਏ ਔਰ ਹਾਲ ਦੇ ਵਿੱਚ ਜਦ ਉੱਥੇ ਟੋਟਲੀ ਤੁਹਾਡੀ ਕੰਸੰਟ੍ਰੇਸ਼ਨ ਉੱਥੇ ਹੁੰਦੀ ਹੈ, ਆਵਾਜ਼ ਗੂੰਜਦੀ ਹੈ ਇੰਸਟਰੂਮੈਂਟ ਦੀ ਜਾਂ ਵੋਕਲ ਦੀ, ਉਹ ਜਿਹੜਾ ਇੰਪੈਕਟ ਪੈਂਦਾ ਹੈ ਨਾ, that is like a really soul soothing, ਜਿਵੇਂ ਕਿਹਾ ਜਾਂਦਾ ਨਾ, ਪੂਰਾ ਸਕੂਨ ਮਿਲਦਾ ਹੈ। ਐਂਡ ਮਤਲਬ ਤੁਸੀਂ ਉਸ ਵੇਲੇ ਜੁੜ ਜਾਂਦੇ ਹੋ, ਇੱਕ ਸਪਿਰਚੁਅਲ ਲੈਵਲ ਤੇ ਪਹੁੰਚ ਜਾਂਦੇ ਹੋ ਤੁਸੀਂ।
ਮੈਨੂੰ ਲੱਗਦਾ ਕਿ ਰਾਗਾਂ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੋਣਾ, ਗੁਰਬਾਣੀ ਦੇ ਵਿੱਚ ਹੋਣਾ, ਸ਼ਬਦ ਕੀਰਤਨ ਦੇ ਵਿੱਚ ਹੋਣ ਦਾ ਇੱਕ ਰੀਜ਼ਨ ਵੀ ਇਹੀ ਹੋ ਸਕਦਾ ਹੈ, ਕਿਉਂਕਿ ਜਦੋਂ ਅਸੀਂ ਉਹਨੂੰ ਪ੍ਰੋਪਰਲੀ ਪੜ੍ਹਾਂਗੇ, ਗਾਵਾਂਗੇ ਤੇ ਸੁਰਾਂ ਦੇ ਵਿੱਚ ਜਦੋਂ ਅਸੀਂ ਲੋਕਾਂ ਤੱਕ ਪਹੁੰਚਾਂਗੇ ਤਾਂ ਹੀ ਜਿਹੜੀ ਉਹ ਮੈਡੀਟੇਸ਼ਨ ਹੈ ਉਹ ਚੰਗੀ ਹੋ ਸਕਦੀ ਹੈ। ਸੋ ਇਹ ਰਾਗ ਜਿਹੜੇ ਨੇ ਇਹ ਬਹੁਤ ਜ਼ਰੂਰੀ ਨੇ ਕਿਸੇ ਵੀ ਫਾਊਂਡੇਸ਼ਨ ਦੇ ਲਈ। ਜੇ ਤੁਸੀਂ ਗਾਣਾ ਵੀ ਤੁਸੀਂ ਗਾਉਂਦੇ ਹੋ ਤੇ ਕਲਾਸੀਕਲ ਇੱਕ ਤੁਸੀਂ ਆਪ ਦੇਖਿਓ ਕਿ ਸਟੈਂਡ ਆਊਟ ਕਰੇਗਾ ਇੱਕ ਕਲਾਸੀਕਲ ਸਿੰਗਰ ਔਰ ਇੱਕ ਨਾਰਮਲ ਸਿੰਗਰ ਮੇਰੇ ਵਰਗਾ, ਤੇ ਉਹਦੇ ਵਿੱਚ ਜਿਹੜਾ ਹੈ ਸਟੈਂਡ ਆਊਟ ਕਰੇਗਾ। ਕਲਾਸੀਕਲ ਸਿੰਗਰ ਨੂੰ ਕਹੇਗਾ ਕਿ ਹਾਂਜੀ ਕੋਈ ਤੁਸੀਂ ਰਾਗ ਸੁਣਾਓ, ਮੇਰੇ ਵਰਗੇ ਨੂੰ ਬੋਲੇਗਾ ਚਲੋ ਤੁਸੀਂ ਕੋਈ ਵੀ ਗਾਣਾ ਸੁਣਾ ਲਓ। <laughs> ਇਹ ਫਰਕ ਹੈ ਜੀ।
ਨਹੀਂ, ਨੋ ਡਾਊਟ ਇਹਦੇ ਕਿ ਰਾਗ ਉਹ ਬੇਸ ਹੈ ਸਾਰਾ ਮਿਊਜ਼ਿਕ ਦਾ। ਔਰ ਜਦ ਤੁਸੀਂ ਬੇਸ ਤੋਂ ਚੱਲਦੇ ਹੋ ਤਾਂ ਵਾਕਈ ਬਹੁਤ ਕੁਝ ਗੇਨ ਕਰ ਜਾਂਦੇ ਹੋ। ਬੜੇ ਖਾਸ ਮਿਹਨਤ ਵੀ ਲੱਗਦੀ ਹੈ, ਲੋਕ ਪੂਰੀ ਪੂਰੀ ਉਮਰ ਨਿਕਲ ਜਾਂਦੀ ਹੈ ਜਿਹੜੇ ਕਿ ਉਸਤਾਦ ਬਣਦੇ ਨੇ।
ਬਿਲਕੁਲ ਜੀ, ਬਿਲਕੁਲ।
ਉਸਤਾਦ ਕਹਾਉਣ ਲਈ ਬੰਦਾ ਕਿੰਨੇ ਸਾਲ ਮਿਹਨਤ ਕਰਦਾ, ਫਿਰ ਕਿਤੇ ਜਾ ਕੇ ਉਸ ਲੈਵਲ ਤੇ ਪਹੁੰਚਦੇ ਆ ਕਿ ਉਸਤਾਦ ਕਹਿੰਦੇ ਆ ਉਹਨਾਂ ਨੂੰ ਜਾਂ ਟਾਈਟਲ ਮਿਲਦਾ।
ਬਿਲਕੁਲ। ਚਾਹਲ ਸਾਹਿਬ, ਤੁਸੀਂ ਇੱਕ ਵਾਰ ਆਪਣਾ ਨੰਬਰ ਵੀ ਦੇ ਦਿਓ ਤੇ ਹਰਜੀਤ ਭਾਈ ਦਾ ਵੀ, ਹਰਜੀਤ ਸਿੰਘ ਭਾਈ ਦਾ ਵੀ ਨੰਬਰ ਪਲੀਜ਼ ਤੁਸੀਂ ਸ਼ੇਅਰ ਕਰ ਦਿਓ, ਸੋ that ਕਿ ਕਿਸੇ ਵੀ ਇਨਫੋਰਮੇਸ਼ਨ ਲਈ ਤੁਹਾਡੇ ਤੱਕ ਰਾਬਤਾ ਕੀਤਾ ਜਾ ਸਕੇ।
ਇਸ ਦੇ ਲਈ ਮੈਂ ਇਹ ਕਹਾਂਗਾ ਕਿ ਹਾਂ, ਨੰਬਰ ਬਿਲਕੁਲ ਲਓ ਤੇ ਜਿਸ ਤਰ੍ਹਾਂ ਸਰਬ ਅਕਾਲ ਮਿਊਜ਼ਿਕ ਸੁਸਾਇਟੀ ਹੈ, ਸਾਡੇ ਪ੍ਰੈਜ਼ੀਡੈਂਟ ਨੇ ਹਰਜੀਤ ਭਾਜੀ ਤੇ ਹਰਜੀਤ ਸਿੰਘ ਦਾ ਨੰਬਰ ਹੈ 403 701 1760, 403 701 1760। ਤੇ ਮੇਰਾ ਨੰਬਰ ਹੈ 403 667 0128, 403 667 0128। ਪਰ ਮੈਂ ਰਿਕੁਐਸਟ ਕਰਾਂਗਾ ਕਿ ਇਹ ਰਾਗ ਦਰਬਾਰ ਲਈ ਅਗਰ ਤੁਸੀਂ, ਬੇਸ਼ੱਕ ਇਹ ਫ੍ਰੀ ਟਿਕਟ, ਫ੍ਰੀ ਇਵੈਂਟ ਹੈਗਾ, ਕੋਈ ਟਿਕਟ ਨਹੀਂ ਗੀ, ਪਰ ਉਹ ਫ੍ਰੀ ਟਿਕਟ ਲੈਣ ਲਈ ਵੀ ਤੁਹਾਨੂੰ ਰਜਿਸਟਰ ਕਰਨਾ ਪਏਗਾ ਇਵੈਂਟਸ ਬ੍ਰਾਈਟ ਤੇ ਜਾ ਕੇ। ਇਵੈਂਟਸ ਬ੍ਰਾਈਟ ਤੇ ਜਾਓ ਤੁਸੀਂ, ਆਪਣਾ ਨਾਮ ਰਜਿਸਟਰ ਕਰ ਲਓ, ਤੁਹਾਡੀ ਟਿਕਟ ਬੁੱਕ ਹੋ ਗਈ। ਕਿਉਂਕਿ ਜਿਸ ਤਰ੍ਹਾਂ ਦੇ ਆਸਾਰ ਜੋ ਲੱਗ ਰਹੇ ਨੇ ਸਾਨੂੰ ਕਿ ਹਾਊਸਫੁੱਲ ਸ਼ੋ ਜਾਏਗਾ, ਤੇ ਇਹ ਨਾ ਹੋਏ ਕਿ ਬਾਅਦ ਚ ਤੁਹਾਨੂੰ ਨਮੋਸ਼ੀ ਹੋਏ ਕਿ ਮੌਕਾ ਇੱਕ ਮਿਸ ਹੋ ਗਿਆ। So it's better to go to eventsbrite.ca, ਉਹਨਾਂ ਦੀ ਵੈਬਸਾਈਟ ਤੇ ਜਾ ਕੇ ਰਾਗ ਦਰਬਾਰ ਜਿਹੜਾ 13 ਤੇ 14 ਜੂਨ ਨੂੰ ਹੋ ਰਿਹਾ ਯੂਨੀਵਰਸਿਟੀ ਆਫ Calgary ਚ, ਰੋਸਾ ਸੈਂਟਰ ਚ, ਤੇ ਉਹਦੀ ਟਿਕਟ ਬੁੱਕ ਕਰ ਲਓ। ਇਹਦੀ ਇਨਫੋਰਮੇਸ਼ਨ ਚਾਹੀਦੀ ਹੈ ਹੋਰ, ਜਿਵੇਂ ਤੁਹਾਨੂੰ ਨੰਬਰ ਦਿੱਤੇ, ਉਹ ਨੰਬਰਾਂ ਤੇ ਕਾਲ ਕਰ ਸਕਦੇ ਹੋ। ਸਾਡੀ ਵੈਬਸਾਈਟ ਹੈ sarbakal.com।
13 ਔਰ 14 ਜੂਨ ਨੂੰ 2 ਦਿਨ ਇਹ ਫੈਸਟੀਵਲ ਜਿਹੜਾ ਹੈ ਸੈਲੀਬ੍ਰੇਟ ਕੀਤਾ ਜਾਵੇਗਾ। ਸੈਲੀਬ੍ਰੇਟ ਮੈਂ ਤਾਂ ਕਹਿ ਰਿਹਾ ਕਿ ਡੈਡੀਕੇਟ ਨਹੀਂ ਕਹਿ ਰਿਹਾ, ਇੱਕ ਤਾਂ ਸੈਲੀਬ੍ਰੇਸ਼ਨ ਆਫ ਮਿਊਜ਼ਿਕ ਹੈ, celebration of Indian classical music ਔਰ ਸੈਲੀਬ੍ਰੇਸ਼ਨ ਉਹਨਾਂ ਲੋਕਾਂ ਦਾ, ਉਹਨਾਂ ਸਿੱਖਾਂ ਦਾ ਜਿਨ੍ਹਾਂ ਨੇ ਯੋਗਦਾਨ ਕੀਤਾ ਇਸ ਕਲਾਸੀਕਲ ਸੰਗੀਤ ਦੇ ਵਿੱਚ। ਯੂਥ ਦੀ ਵੀ ਸੈਲੀਬ੍ਰੇਸ਼ਨ ਹੋ ਰਹੀ ਹੈ। ਸੋ ਇਹ ਚਾਰ ਪੰਜ ਸੈਲੀਬ੍ਰੇਸ਼ਨਾਂ ਜਿਹੜੀਆਂ ਇਕੱਠੀਆਂ ਮਿਲ ਕੇ ਇਹ ਕਰ ਰਹੇ ਨੇ ਪ੍ਰੋਗਰਾਮ। ਸੋ ਜੂਨ 13 ਔਰ ਜੂਨ 14, ਟਾਈਮਿੰਗਸ ਕੀ ਹੋਣਗੇ?
ਸ਼ਾਮ ਦੇ ਗੇਟ ਖੁੱਲ੍ਹ ਜਾਣਗੇ ਫਰਾਈਡੇ ਨੂੰ 13 ਨੂੰ 6:30 ਵਜੇ।
ਠੀਕ ਹੈ ਜੀ।
ਤੇ ਸੈਟਰਡੇ 14 ਤਰੀਕ, 14 ਜੂਨ ਨੂੰ 6 ਵਜੇ।
ਠੀਕ ਹੈ ਜੀ। ਔਰ ਇੱਕ
10 ਵਜੇ ਪ੍ਰੋਗਰਾਮ ਖਤਮ ਹੋ ਜਾਏਗਾ। ਬੜੇ ਆਰਾਮ ਨਾਲ, ਸਕੂਨ ਨਾਲ ਇੱਕ ਵਧੀਆ ਪ੍ਰੋਗਰਾਮ ਦੇਖ ਕੇ ਤੁਸੀਂ ਆਰਾਮ ਨਾਲ ਆਪਣੇ
ਵਾਹ ਜੀ ਵਾਹ। ਘਰ ਜਾ ਸਕਦੇ ਹੋ। ਬਿਲਕੁਲ, ਸੁਰਾਂ ਕੰਨਾਂ ਦੇ ਕਹਿੰਦੇ ਰਿਫਰੈਸ਼ ਹੋ ਜਾਣਗੇ ਜੀ।
Sweetest sleep.
Sweetest sleep. ਤੇ
ਮੈਂ ਇੱਥੇ ਇੱਕ ਗੱਲ ਹੋਰ ਕਹਾਂਗਾ ਸ਼ਵੀ, ਸੌਰੀ ਟੂ ਇੰਟਰਪਟ।
ਨਹੀਂ, ਨਹੀਂ ਜੀ।
ਤੁਸੀਂ ਜਿਵੇਂ ਕਿਹਾ ਸੀ ਨਾ ਕਿ ਅਸੀਂ ਸੈਲੀਬ੍ਰੇਸ਼ਨ ਕਰ ਰਹੇ ਹਾਂ, ਡੈਡੀਕੇਸ਼ਨ ਨਹੀਂ। ਸੋ ਮੈਂ ਇਹ ਡੈਡੀਕੇਸ਼ਨ ਵੀ ਦੱਸਦਾ ਕਿ ਇਹ ਪਾਰਟਿਕੂਲਰ ਪ੍ਰੋਗਰਾਮ ਇਸ ਸਾਲ ਦਾ ਰਾਗ ਦਰਬਾਰ, ਇਹ ਡੈਡੀਕੇਟਡ ਹੈ ਭਾਈ ਮਰਦਾਨਾ ਜੀ ਨੂੰ।
ਅੱਛਾ, ਵਾਹ ਜੀ ਵਾਹ।
ਹੁਣ ਦੇਖੋ, ਸਿੱਖੀ ਦੇ ਕੰਟਰੀਬਿਊਸ਼ਨ ਦੀ ਗੱਲ ਕਰ ਰਹੇ ਹਾਂ ਅਸੀਂ, ਔਰ ਭਾਈ ਮਰਦਾਨਾ ਜਿਵੇਂ ਸਭ ਜਾਣਦੇ ਨੇ, ਗੁਰੂ ਨਾਨਕ ਜੀ ਦੇ ਸਾਥੀ, ਜਿਨ੍ਹਾਂ ਨੇ 50 ਸਾਲ ਤੋਂ ਜ਼ਿਆਦਾ ਉਹਨਾਂ ਦੇ ਨਾਲ ਸਾਥ ਨਿਭਾਇਆ, ਮੁਸਲਿਮ ਨੇ।
ਕਿਆ ਬਾਤ ਹੈ ਜੀ। ਵਾਹ ਜੀ ਬਿਲਕੁਲ।
ਸੋ ਮਿਊਜ਼ਿਕ ਦੇ ਵਿੱਚ ਧਰਮ ਨਾਂ ਦੀ ਕੋਈ ਚੀਜ਼ ਨਹੀਂ, ਲੈਂਗੁਏਜ ਨਾਂ ਦੀ ਕੋਈ ਚੀਜ਼ ਨਹੀਂ, ਕੋਈ ਬਾਉਂਡਰੀਜ਼ ਨਹੀਂ, ਨਾ ਕੰਟਰੀ ਦੀ, ਨਾ ਧਰਮ ਦੀ, ਨਾ ਲੈਂਗੁਏਜ ਦੀ। ਕਿਉਂਕਿ ਮਿਊਜ਼ਿਕ ਜਿਹੜਾ ਹੈਗਾ ਬੇਸਿਕਲੀ ਇਟਸ, ਜਿਵੇਂ ਕਿਹਾ ਜਾਂਦਾ ਨਾ, it's a food for soul. ਜੀ। ਇਹ ਤੁਹਾਡੀ ਆਤਮਾ ਲਈ, ਤੁਹਾਡੀ ਰੂਹ ਲਈ ਖੁਰਾਕ ਹੈਗੀ ਹੈ। ਜੀ। ਔਰ ਰੂਹ ਦੀ ਖੁਰਾਕ ਜਿਹੜੀ ਹੈ ਤੇ ਉਹ ਮਿਊਜ਼ਿਕ ਇਸ ਕਰਕੇ ਹੈ ਕਿਉਂਕਿ ਜਿਹੜਾ ਜਦ ਇਹ ਸਾਜ਼ ਤੇ ਆਵਾਜ਼, ਜੀ, ਇਹਦਾ ਜਿਹੜਾ ਅਸਰ ਪੈਂਦਾ ਹੈ ਨਾ, ਤੇ ਜਿਹੜੀ ਆਵਾਜ਼ ਹੈ ਉਹਦਾ ਅਸਰ ਤਾਂ ਬੇਸ਼ੱਕ ਮਤਲਬ ਇਹ ਹੈ ਕਿ ਲੈਂਗੁਏਜ ਆ ਜਾਂਦੀ ਹੈ ਵਿੱਚ, ਤੇ ਜਿਹੜਾ ਉਹ ਲੈਂਗੁਏਜ ਸਮਝਦਾ ਉਹੀ ਸਮਝੇਗਾ। ਪਰ ਜਦ ਇੰਸਟਰੂਮੈਂਟ ਵੱਜਦੇ ਆ, ਜਿਹੜਾ ਮਿਊਜ਼ਿਕ ਹੈ, ਉਹਦੀ ਕੋਈ ਲੈਂਗੁਏਜ ਨਹੀਂ।
ਬਿਲਕੁਲ ਸਹੀ ਗੱਲ ਹੈ।
ਉਹ ਸਭ ਦੇ ਸਮਝ ਆਊਗਾ, ਔਰ ਉਹ ਸਭ ਦੇ ਸਮਝ ਆਊਗਾ, ਇੱਥੋਂ ਲੈ ਕੇ ਇੱਥੇ ਜਾਂਦਾ ਸਿੱਧਾ। ਉਹ ਦਿਮਾਗ ਵੱਲ ਨਹੀਂ ਜਾਂਦਾ, ਸੋਚਣ ਦੀ ਲੋੜ ਨਹੀਂ ਪੈਂਦੀ ਇਹਦਾ ਮਤਲਬ ਕੀ ਬਣਿਆ।
ਬਿਲਕੁਲ ਸਹੀ ਗੱਲ।
ਇੱਥੋਂ ਇੱਥੇ ਸਿੱਧਾ।
ਵਾਹ ਜੀ।
ਰੂਹ ਦੀ ਖੁਰਾਕ ਹੈ। ਔਰ ਇਸੇ ਕਰਕੇ ਇਹ ਡੈਡੀਕੇਟ ਅਸੀਂ ਭਾਈ ਮਰਦਾਨਾ ਜੀ ਨੂੰ ਕੀਤਾ ਹੈ।
ਕਿਆ ਬਾਤ ਹੈ ਜੀ।
ਸਿੱਖੀ ਦੇ ਕੰਟਰੀਬਿਊਸ਼ਨ ਦੀ ਗੱਲ ਹੈ, ਕਿਉਂਕਿ ਕੁਝ ਸਾਜ਼ ਤੁਸੀਂ ਜਾਣਦੇ ਹੋਣਗੇ, ਮੇਰੇ ਸਾਥੀ ਬਹੁਤ ਅੱਛੀ ਤਰ੍ਹਾਂ ਜਾਣਦੇ ਹੋਣਗੇ, ਮੈਂ ਇੰਨਾ ਨਹੀਂ ਜਾਣਦਾ ਇਹਨਾਂ ਚੀਜ਼ਾਂ ਨੂੰ, ਬਲਕਿ ਕੁਝ ਸਾਜ਼ ਇਹੋ ਜਿਹੇ ਜਿਹੜੇ ਸਾਡੇ ਗੁਰੂਆਂ ਨੇ ਈਜਾਦ ਕੀਤੇ ਨੇ, ਬਣਾਏ ਨੇ। ਬਿਲਕੁਲ। ਔਰ ਉਹ ਇਸ ਪ੍ਰੋਗਰਾਮ ਦੇ ਵਿੱਚ ਵੀ ਹੈਗੇ। ਅੱਛਾ। ਜੇ ਮੈਂ ਤੁਹਾਨੂੰ ਐਗਜ਼ਾਮਪਲ ਦੇਵਾਂ, ਦਿਲਰੁਬਾ। ਦਿਲਰੁਬਾ ਨਾਂ ਫਾਰਸੀ ਚ ਰੱਖਿਆ, ਗੁਰੂ ਗੋਬਿੰਦ ਸਿੰਘ ਜੀ ਨੇ ਬਣਾਇਆ ਸੀ। ਹੁਣ ਦਿਲਰੁਬਾ ਦਾ ਮਤਲਬ ਹੁੰਦਾ ਹੈ, ਜਿਵੇਂ ਮਹਿਬੂਬਾ ਲਈ ਵੀ ਕਿਹਾ ਜਾਂਦਾ ਹੈ, ਮੇਰੀ ਦਿਲਰੁਬਾ। ਬਿਲਕੁਲ। ਦਿਲ ਚੋਰੀ ਕਰ ਲੈਣ ਵਾਲਾ। ਸਾਜ਼ ਦੀ ਆਵਾਜ਼ ਇੰਨੀ ਪਿਆਰੀ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਇਹਦਾ ਨਾਂ ਦਿਲਰੁਬਾ ਰੱਖਿਆ ਸੀਗਾ।
ਕਿਆ ਬਾਤ।
ਔਰ ਦਿਲਰੁਬਾ ਜਿਹੜਾ ਹੈਗਾ, it's based on ਇੱਕ ਪੁਰਾਣਾ ਸਾਜ਼ ਹੈਗਾ ਤਾਊਸ। ਉਹ ਤਾਊਸ ਮੋਰ ਨੂੰ ਕਿਹਾ ਜਾਂਦਾ ਹੈ ਫਾਰਸੀ ਦੇ ਵਿੱਚ, ਕਿਉਂਕਿ ਪਹਿਲੇ ਕਿਹਾ ਜਾਂਦਾ ਸੀ ਨਾ ਕਿ हाथ कंगन को आरसी क्या, पढ़े लिखे को फ़ारसी क्या।
ਸਹੀ ਗੱਲ।
ਅੱਜ ਕੱਲ੍ਹ ਇੰਗਲਿਸ਼ ਦੀ ਜਿਵੇਂ ਗੱਲ ਹੈ ਤੇ ਫਾਰਸੀ ਵੀ ਇੱਕ ਜ਼ੁਬਾਨ ਸੀਗੀ ਇੰਨੀ ਉਹ, ਤੇ ਉਹ ਗੁਰੂ ਹਰਗੋਬਿੰਦ ਸਿੰਘ ਜੀ ਨੇ ਬਣਾਇਆ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਦਿਲਰੁਬਾ ਬਣਾਇਆ।
ਵਾਹ ਜੀ।
ਸੋ ਇਸ ਦੇ ਵਿੱਚ ਦਿਲਰੁਬਾ ਸਾਜ਼ ਵੀ ਹੈਗਾ ਹੈ। ਸੋ ਇਸੇ ਕਰਕੇ ਅਸੀਂ ਸਿੱਖੀ ਦੇ ਕੰਟਰੀਬਿਊਸ਼ਨ ਦੀ ਗੱਲ ਕਰ ਰਹੇ ਹਾਂ, ਧਰਮ ਦੇ ਨਾਂ ਤੇ ਨਹੀਂ ਕਿ ਵਾਕਈ ਸਾਡੇ ਗੁਰੂਆਂ ਨੇ ਤੇ ਬਾਅਦ ਚ ਅਸੀਂ ਸਾਡੇ ਨੌਜਵਾਨਾਂ ਨੇ ਤੇ ਸਭ ਨੇ, ਸਾਡੀ ਪੀੜ੍ਹੀਆਂ ਨੇ ਕਿਸ ਤਰ੍ਹਾਂ ਕੰਟਰੀਬਿਊਟ
ਅੱਜ ਵੀ ਉਹ ਪਰਫਾਰਮ ਕਰਨਗੇ, ਅੱਜ ਵੀ ਉਹ ਜਿਹੜੇ ਸਾਜ਼ ਨੇ ਉਹ ਤੁਹਾਡੇ ਸਾਹਮਣੇ ਪਲੇ ਹੋਣਗੇ। ਇਹਦੇ ਲਈ ਤੁਹਾਨੂੰ ਜ਼ਰੂਰ ਜਾਣਾ ਚਾਹੀਦਾ। ਇੱਕ ਵਾਰ ਫਿਰ ਤੋਂ ਮੈਂ ਕਹਿ ਦਿੰਦਾ, ਰਿਕੁਐਸਟ ਕਰਦਾ ਸਾਰਿਆਂ ਨੂੰ ਕਿ ਜ਼ਰੂਰ ਤੁਸੀਂ ਇਸ ਪ੍ਰੋਗਰਾਮ ਨਾਲ ਜੁੜਨਾ, ਇਸ ਪ੍ਰੋਗਰਾਮ ਦਾ ਹਿੱਸਾ ਬਣਨਾ ਔਰ ਇਹਨਾਂ ਦਾ ਜਿਹੜਾ ਸਾਥ ਹੈ ਹਮੇਸ਼ਾ ਦੀ ਤਰ੍ਹਾਂ ਹੀ ਤੁਸੀਂ ਹਾਊਸਫੁੱਲ ਕਰਕੇ ਇਹ ਇਸ ਵਾਰ ਨਿਭਾਉਣਾ। ਦੋਨੇ ਦਿਨ ਹਾਊਸਫੁੱਲ ਬਿਲਕੁਲ ਹੋਣੇ ਚਾਹੀਦੇ ਨੇ। ਇੱਕ ਹੋਰ ਇਹਦੇ ਨਾਲ ਰਿਕੁਐਸਟ ਕਰ ਦਿੰਦੇ ਹਾਂ, ਜਿੰਨੇ ਵੀ ਸਾਡੇ ਬਿਜ਼ਨਸਮੈਨ ਵੀਰ ਜਿਹੜਾ ਇਹ ਪ੍ਰੋਗਰਾਮ ਦੇਖ ਰਹੇ ਨੇ, ਜੇ ਤੁਸੀਂ ਸਪੋਰਟ ਕਰਨਾ ਚਾਹੁੰਦੇ ਹੋ, ਸਪਾਂਸਰ ਕਰਨਾ ਚਾਹੁੰਦੇ ਹੋ, ਹੁਣ ਵੀ ਤੁਸੀਂ ਸਪਾਂਸਰ ਕਰ ਸਕਦੇ ਹੋ। ਇਹਨਾਂ ਦੇ ਨਾਲ ਜੁੜੋ ਔਰ ਉੱਥੇ ਇੱਕ ਤਾਂ ਚਲੋ ਤੁਹਾਡੀ ਐਡਵਰਟਾਈਜ਼ਮੈਂਟ ਵੀ ਹੋਏਗੀ, ਪਰ ਉਸ ਦੇ ਨਾਲ ਨਾਲ ਸਭ ਤੋਂ ਵਧੀਆ ਗੱਲ ਹੈ ਕਿ ਤੁਸੀਂ ਇਹਨਾਂ ਦੇ ਨਾਲ ਜਦੋਂ ਜੁੜੋਗੇ, ਇਸ ਨੇਕ ਕਾਰਜ ਦੇ ਵਿੱਚ ਜਦੋਂ ਨਾਲ ਤੁਸੀਂ ਜੁੜੋਗੇ, ਯੂਥ ਨੂੰ ਤੁਸੀਂ ਸਪੋਰਟ ਕਰੋਗੇ, ਤੇ ਉਹਦਾ ਵੀ ਸਾਡੀ ਮੈਨੂੰ ਲੱਗਦਾ ਇੱਕ ਡਿਊਟੀ ਬਣਦੀ ਹੈ। BTV BROADCASTING ਕੋਸ਼ਿਸ਼ ਹਮੇਸ਼ਾ ਅਸੀਂ ਕਰਦੇ ਹਾਂ ਕਿ ਨਾਲ ਜੁੜੀਏ। ਇਸ ਵਾਰ ਵੀ ਅਸੀਂ ਜੁੜੇ ਹਾਂ ਜੀ ਐਜ਼ ਅ ਮੀਡੀਆ ਸਪਾਂਸਰ। ਉਸੇ ਤਰ੍ਹਾਂ ਹੀ ਮੈਂ ਸਾਰਿਆਂ ਨੂੰ ਕਹੂੰਗਾ ਕਿ ਤੁਸੀਂ ਵੀ ਜ਼ਰੂਰ ਇਹਨਾਂ ਨਾਲ ਜੁੜੋ ਜੀ।
ਇੱਥੇ ਮੈਂ ਥੋੜ੍ਹੀ ਗੱਲ ਇਹ ਵੀ ਐਡ ਕਰਦਾ ਕਿ ਸਰਬ ਅਕਾਲ ਇੱਕ ਨਾਟ ਫਾਰ ਪ੍ਰੋਫਿਟ ਆਰਗੇਨਾਈਜੇਸ਼ਨ ਹੈ, ਚੈਰਿਟੀ ਆਰਗੇਨਾਈਜੇਸ਼ਨ ਹੈ। ਨੈਚੁਰਲੀ ਡੋਨੇਸ਼ਨਸ ਦੀ, ਸਪਾਂਸਰ ਦੀ ਹਮੇਸ਼ਾ ਜ਼ਰੂਰਤ ਪੈਂਦੀ ਹੈ। ਉਹਨਾਂ ਦੇ ਦਮ ਤੇ ਹੀ ਅਸੀਂ ਪ੍ਰੋਗਰਾਮ ਕਰ ਪਾਉਂਦੇ ਹਾਂ। ਤੇ ਜਦ ਤੁਸੀਂ ਸਾਨੂੰ ਕੁਝ ਵੀ ਡੋਨੇਸ਼ਨ ਦਿੰਦੇ ਹੋ, ਸਪਾਂਸਰਸ਼ਿਪ ਕਰਦੇ ਹੋ, ਤੇ ਤੁਹਾਨੂੰ ਪੂਰਾ ਬੈਨੀਫਿਟ ਮਿਲਦਾ ਟੈਕਸਿਸ ਦੇ ਵਿੱਚ, ਸਭ ਜਾਣਦੇ ਨੇ ਬਿਜ਼ਨਸ।
ਬਿਲਕੁਲ ਬਿਲਕੁਲ
ਤੇ ਬਾਕੀ ਮੈਂਬਰਸ਼ਿਪ ਬਹੁਤ ਜ਼ਰੂਰੀ ਚੀਜ਼ ਹੈ। ਮੈਂਬਰਸ਼ਿਪ ਸਾਡੀ ਜ਼ਰੂਰ ਲਓ sarbakal.com ਤੇ ਜਾ ਕੇ ਜਾਂ ਫੋਨ ਕਰਕੇ ਸਾਡੇ ਨਾਲ ਰਾਬਤਾ ਕਾਇਮ ਕਰ ਸਕਦੇ ਹੋ। ਮੈਂਬਰਸ਼ਿਪ ਲੈਂਦੇ ਹੋ, ਬਹੁਤ ਐਨਕਰੇਜਮੈਂਟ ਮਿਲਦਾ ਹੈ ਸਾਨੂੰ ਕਿ ਸਾਡੇ ਇੰਨੇ ਮੈਂਬਰ ਹੈਗੇ ਨੇ। ਔਰ ਮੈਂਬਰਸ਼ਿਪ ਅਸੀਂ ਬੜੀ ਨੋਮੀਨਲ ਜਿਹੀ ਰੱਖੀ ਹੋਈ ਹੈ। $100 ਹੈਗਾ ਪਰ ਪਰਸਨ, ਪਰ ਫੈਮਿਲੀ ਲਈ $200, ਕਪਲ ਹੈ ਤੇ $150। ਸੋ ਫੈਮਿਲੀ ਦੀ ਮੈਂਬਰਸ਼ਿਪ ਲਓ। ਤੁਸੀਂ ਚਾਰ ਹੈਗੇ ਹੋ ਫੈਮਿਲੀ 'ਚ, ਛੇ ਹੈਗੇ ਹੋ, ਜੋ ਕੋਈ ਪ੍ਰੋਬਲਮ ਨਹੀਂ, ਫੈਮਿਲੀ ਦੀ ਮੈਂਬਰਸ਼ਿਪ ਲਓ। ਉਹਦਾ ਸਭ ਤੋਂ ਵੱਡਾ ਫਾਇਦਾ ਇਹ ਹੈ, ਜਿਹੜੇ ਵੀ ਸਾਡੇ ਇਵੈਂਟ ਹੁੰਦੇ ਆ, ਜਿਸ ਤਰ੍ਹਾਂ ਦੋ ਤਾਂ ਐਨੂਅਲ ਇਵੈਂਟ ਹੁੰਦੇ ਹੀ ਆ, ਇੱਕ ਦੋ ਅਸੀਂ ਹੋਰ ਵੀ ਕਰਦੇ ਰਹਿੰਦੇ ਹਾਂ, ਘੱਟੋ ਘੱਟ ਤਿੰਨ ਚਾਰ ਹਰ ਸਾਲ 'ਚ ਹੁੰਦੇ ਆ, ਉਹ ਸਾਰੇ ਟਿਕਟ ਫ੍ਰੀ ਹੋਣਗੇ।
ਨਹੀਂ ਨਹੀਂ, ਬਹੁਤ ਵਧੀਆ।
ਤੁਹਾਨੂੰ ਮੈਂ ਐਜ਼ ਅ ਮੈਂਬਰਸ਼ਿਪ ਤੁਹਾਨੂੰ ਕੋਈ ਟਿਕਟ ਲੈਣ ਦੀ ਲੋੜ ਨਹੀਂ ਪੈਂਦੀ।
ਬਿਲਕੁਲ ਬਿਲਕੁਲ। Thank you so much Chahal ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ।
ਔਰ ਸਾਡੇ, ਹਾਂ, ਫੇਸਬੁੱਕ ਤੇ ਵੀ ਸਾਨੂੰ ਰਾਬਤਾ ਕਾਇਮ ਕੀਤਾ ਜਾ ਸਕਦਾ ਹੈ। ਸਰਬ ਅਕਾਲ ਦੇ ਨਾਂ ਤੇ ਫੇਸਬੁੱਕ ਤੇ ਜਾਓ, ਇੰਸਟਾਗ੍ਰਾਮ ਤੇ ਜਾਓ, WhatsApp ਤੇ ਜਾਓ, ਹਰ ਜਗ੍ਹਾ ਹੀ ਸਰਬ ਅਕਾਲ, ਹਰ ਜਗ੍ਹਾ।
ਬਹੁਤ ਵਧੀਆ। Thank you so much Chahal ਸਾਹਿਬ, ਤੁਸੀਂ ਆਏ ਔਰ ਆ ਕੇ ਬਹੁਤ ਚੰਗੀ ਇਨਫੋਰਮੇਸ਼ਨ ਜਿਹੜੀ ਹੈ ਲੋਕਾਂ ਤੱਕ ਪਹੁੰਚਾਈ, ਔਰ ਅਸੀਂ ਉਮੀਦ ਕਰਦੇ ਹਾਂ ਕਿ ਲੋਕ ਜਿਹੜੇ ਨੇ ਤੁਹਾਡੇ ਨਾਲ ਜ਼ਰੂਰ ਜੁੜਨਗੇ ਜੀ। Thank you so much.
Thank you very much. Thank you ਸਾਥੀਓ, ਆਪਣਾ ਟਾਈਮ ਕੱਢਣ ਲਈ। ਤੁਹਾਡੇ ਨਾਲ ਮੁਲਾਕਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਉਮੀਦ ਹੈ ਤੁਸੀਂ ਆਓਗੇ 13 ਤੇ 14 ਜੂਨ, University of Calgary, Rosa Centre.
Thank you, thank you.
Thank you.
ਧੰਨਵਾਦ ਜੀ ਤੁਹਾਡੇ ਸਾਰਿਆਂ ਦਾ ਵੀ ਜਿਹੜੇ ਪ੍ਰੋਗਰਾਮ ਰਾਹੀਂ ਸਾਡੇ ਨਾਲ ਜੁੜੇ। ਜਿਵੇਂ ਅਸੀਂ ਕਿਹਾ ਕਿ BTV Broadcasting is proud to be the media sponsor for this event, ਉਦਾਂ ਹੀ ਤੁਸੀਂ ਵੀ ਜ਼ਰੂਰ ਤੁਸੀਂ ਨਾਲ ਜੁੜੋ ਔਰ ਯੂਥ ਨੂੰ ਐਨਕਰੇਜਮੈਂਟ ਜ਼ਰੂਰ ਸਾਨੂੰ ਦੇਣੀ ਚਾਹੀਦੀ ਹੈ ਜਦੋਂ ਇਸ ਪਾਸੇ ਉਹ ਲੱਗਦੇ ਨੇ, ਸਾਜ਼ਾਂ ਦੇ ਨਾਲ ਜਦੋਂ ਉਹ ਜੁੜਦੇ ਨੇ, ਕਲਾਸੀਕਲ ਮਿਊਜ਼ਿਕ ਦੇ ਨਾਲ, ਆਪਣੇ ਕਲਚਰ ਦੇ ਨਾਲ ਜੁੜਦੇ ਨੇ ਜੀ। ਸਿੱਖਾਂ ਦਾ ਜਿਹੜਾ ਯੋਗਦਾਨ ਹੈ ਔਰ ਭਾਈ ਮਰਦਾਨਾ ਜੀ ਨੂੰ ਜੇ ਡੈਡੀਕੇਟ ਕਰ ਰਹੇ ਨੇ, ਸੋ ਇਹ ਜ਼ਰੂਰ ਤੁਸੀਂ ਇਹਦਾ ਹਿੱਸਾ ਬਣ ਸਕਦੇ ਹੋ। ਅਗਲੇ ਪ੍ਰੋਗਰਾਮ ਦੇ ਵਿੱਚ ਫਿਰ ਹਾਜ਼ਰ ਹੋਵਾਂਗੇ। ਦੇਖਦੇ ਰਹੋ ਜੀ BTV Broadcasting. Always be positive, be yourself.